ਬਾਤ ਸਕਦਾ ਹਾਲਾਂਕਿ ਅਜੇ ਤੱਕ ਅਜਾ ਕੁਝ ਨਹੀਂ ਹੋਇਆ ਅਤੇ ਇਸ ਦੀ ਸੰਭਾਵਨਾ ਲੈ ਕੇ ਆਜ਼ਰ ਹੈ ਹੈਰਾਨ ਕਰ ਦੇਣ ਵਾਲੀ ਖਬਰ ਸੁਪਰੀਮ ਕੋਰਟ ਦਾ YouTube ਚੈਨਲ ਹੈਕ ਹੋ ਗਿਆ ਜੀ ਹਾਂ ਹੈਕਰਸ ਦੇ ਵੱਲੋਂ ਸੁਪਰੀਮ ਕੋਰਟ ਨੂੰ ਵੀ ਨਹੀਂ ਬਖਸ਼ਿਆ ਗਿਆ YouTube ਚੈਨਲ ਜਿਹੜਾ ਹੈ ਸੁਪਰੀਮ ਕੋਰਟ ਦਾ ਹੈਕ ਕਰ ਲਿਆ ਗਿਆ ਹੈ ਇਹ ਹੀ ਨਹੀਂ ਦੱਸਦੇ ਕਿ ਚੈਨਲ ਤੇ ਕ੍ਰਿਪਟੋ ਵੀਡੀਓ ਵੀ ਅਪਲੋਡ ਕਰ ਦਿੱਤੀ ਗਈ ਹੈ ਤੇ ਨਾਲ ਦੇ ਨਾਲ ਹੈਕਰਸ ਦੇ ਵੱਲੋਂ ਇਸ ਚੈਨਲ ਦਾ ਨਾਮ ਵੀ ਬਦਲ ਲਿਆ ਗਿਆ ਹੈ ਜੀ ਹਾਂ ਆਮ ਇਨਸਾਨ ਤਾਂ ਆਮ ਇਨਸਾਨ ਹੁਣ ਸੁਪਰੀਮ ਕੋਰਟ ਵੀ ਹੈਕਰਸ ਦੇ ਸਵਾਰ ਤੋਂ ਨਹੀਂ ਬਚ ਸਕਿਆ ਹੈ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚੈਨਲ ਦਾ ਨਾਮ ਬਦਲ ਦਿੱਤਾ ਗਿਆ ਹੈ ਸੁਪਰੀਮ ਕੋਰਟ ਦੇ YouTube ਚੈਨਲ ਦਾ ਤੇ ਉਸ ਉੱਤੇ ਇੱਕ ਕ੍ਰਿਪਟੋ ਵੀਡੀਓ ਵੀ ਅਪਲੋਡ ਕਰ ਦਿੱਤੀ ਗਈ ਹੈ ਦਾਸਤਿ ਇਹ ਕਿ ਸੁਪਰੀਮ ਕੋਰਟ ਦਾ ਜਿਹੜਾ YouTube ਚੈਨਲ ਹੈ ਉਹ ਬੇहद ਅਹਿਮ ਹੈ ਕਿਉਂਕਿ YouTube ਚੈਨਲ ਸੁਪਰੀਮ ਕੋਰਟ ਦਾ ਹੈ ਤੇ ਸੁਪਰੀਮ ਕੋਰਟ ਦੇ ਕੋਲ ਬਿਹਤ ਵੱਡੇ ਫੈਸਲੇ ਨੇ ਜੋ ਵਿਚਾਰ ਅਧਿਨੇ ਪਰ ਐਸੇ ਦੌਰਾਨ ਕੋਰਟ ਦਾ YouTube ਕੋਰਟ ਜਿਹੜਾ ਸੁਪਰੀਮ ਕੋਰਟ ਦਾ YouTube ਚੈਨਲ ਹੈਕ ਹੋਣਾ ਇੱਕ ਬਿਹਤ ਵੱਡੀ ਗੱਲ ਹੈ ਚੈਨਲ ਤੇ ਇੱਕ ਕ੍ਰਿਪਟੋ ਵੀਡੀਓ ਅਪਲੋਡ ਕਰ ਦਿੱਤੀ ਗਈ ਹੈ ਹੈਕਰਸ ਦੇ ਵੱਲੋਂ ਹੈਕਰਸ ਦੇ ਵੱਲੋਂ Supreme Court ਦੇ YouTube ਚੈਨਲ ਦਾ ਨਾਮ ਤੱਕ ਬਦਲ ਦਿੱਤਾ ਗਿਆ ਹੈ ਦਰਸਲ ਤੁਹਾਨੂੰ ਦੱਸਦੀ ਸਾਰੀ ਜਾਣਕਾਰੀ ਕਿ ਅਜੇ ਸਥਿਤੀ ਵਿੱਚ ਜੇਕਰ ਹੈਕਰ YouTube ਵਰਗੇ ਹੋਰ ਐਸਸੀ ਸਾਈਟਾਂ ਤੇ ਹਮਲਾ ਕਰਦੇ ਹਨ ਤਾਂ ਉਹਨਾਂ ਦਸਤਾਵੇਜ਼ਾਂ ਦੇ ਲੀਕ ਹੋਣ ਦਾ ਖਤਰਾ ਵੀ ਵੱਧ ਸਕਦਾ ਹੈ ਹਾਲਾਂਕਿ ਅਜੇ ਤੱਕ ਅਜਾ ਕੁਝ ਨਹੀਂ ਹੋਇਆ ਅਤੇ ਇਸ ਦੀ ਸੰਭਾਵਨਾ ਵੀ ਨਾ ਮੁਮਕਿਨ ਹੈ ਪਰ ਹੈਰਾਨ ਕਰ ਦੇਣ ਦੀ ਗੱਲ ਹੈ ਕਿ ਕੋਈ ਹੈਕਰ YouTube ਚੈਨਲ ਹਾਈ ਕੋਰਟ ਦਾ ਹੈਕਰ ਲਵੇ ਪਰ ਹੈਕਰਾਂ ਦੇ ਵੱਡੇ ਦਾਇਰੇ ਨੂੰ ਦੇਖਤੇ ਹੋਏ ਸਮੇਂ ਸਿਰ ਸਾਵਧਾਨੀ ਵਰਤੀ ਜਾ ਰਹੀ ਹੈ ਦਾਦੇ ਇਸ ਗਲਤੀ ਜਾਂਚ ਕੀਤੀ ਜਾ ਰਹੀ ਹੈ ਕਿ ਹੈਕਰਾਂ ਨੇ ਸੁਪਰੀਮ ਕੋਰਟ ਦੇ ਸੁਪਰੀਮ ਕੋਰਟ ਦੇ YouTube ਚੈਨਲ ਤੇ ਹਮਲਾ ਕਿਥੋਂ ਕੀਤਾ ਅਜੇ ਤੱਕ ਕਿਸੇ ਨੇ ਇਸ ਦੀ ਜ਼ਿੰਮੇਵਾਰੀ ਨਹੀਂ ਲਈ ਹੈ ਫਿਲਹਾਲ ਕਿ ਜਾਂਚ ਏਜੰਸੀਆਂ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀਆਂ ਹਨ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਨਾ ਹੈਕਰਾਂ ਨੇ ਇਹ ਹਮਲਾ ਤੋ ਕੀ ਤਾਂ ਤਾਂ ਦੱਸਦੇ ਕਿ ਬੇहद ਹੈਰਾਨ ਕਰ ਦਿਨ ਵਾਲੀ ਖਬਰ ਹੈ ਟੈਕਨੋਲੋਜੀ ਦੇ ਇਸ ਤੌਰ 'ਚ ਹਰ ਪਾਸੇ ਹੈਕਰਾਂ ਦਾ ਖਤਰਾ ਮੰਡਰਾ ਰਿਹਾ ਹੈ ਤੇ ਹੈਕਰਾਂ ਨੇ ਸੁਪਰੀਮ ਕੋਰਟ ਦਾ YouTube ਚੈਨਲ ਹੈਕ ਕਰ ਲਿਆ ਹੈ ਇਸ YouTube ਚੈਨਲ ਨੂੰ ਹੈਕ ਕਰਨ ਤੋਂ ਬਾਅਦ ਹੈਕਰਾਂ ਨੇ ਸੁਪਰੀਮ ਕੋਰਟ ਇੰਡੀਆ ਦੀ ਬਜਾਏ ਰਿਪਲ ਲਿਖ ਦਿੱਤਾ ਹੈ ਤਾਂ ਦੇਖ ਸਕਦੇ ਹੋ ਹੈਕਰਸ ਦੇ ਵੱਲੋਂ ਸੁਪਰੀਮ ਕੋਰਟ ਦੇ YouTube ਚੈਨਲ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ ਕ੍ਰਿਪਟੋ ਵੀਡੀਓ ਅਪਲੋਡ ਕਰ ਦਿੱਤੀ ਗਈ ਹੈ ਤੇ ਹੈਕਰਸ ਦੇ ਵੱਲੋਂ ਸੁਪਰੀਮ ਕੋਰਟ ਦੇ YouTube ਚੈਨਲ ਦਾ ਨਾਮ ਤੱਕ ਬਦਲ ਦਿੱਤਾ ਗਿਆ ਹੈ ਲੈ ਕੇ ਆਇਆ ਅੱਜ ਹੈਰਾਨ ਕਰ ਦੇਣ ਵਾਲੀ ਖਬਰ ਸੁਪਰੀਮ ਕੋਰਟ ਦਾ YouTube ਚੈਨਲ ਹੈਕ ਹੋ ਗਿਆ ਜੀ ਹਾਂ ਹੈਕਰਸ ਦੇ ਵੱਲੋਂ ਸੁਪਰੀਮ ਕੋਰਟ ਨੂੰ ਵੀ ਨਹੀਂ ਬਖਸ਼ਿਆ ਗਿਆ YouTube ਚੈਨਲ ਜਿਹੜਾ ਹੈ ਸੁਪਰੀਮ ਕੋਰਟ ਦਾ ਹੈਕ ਕਰ ਲਿਆ ਗਿਆ ਹੈ ਇਹ ਹੀ ਨਹੀਂ ਦੱਸਦੇ ਕਿ ਚੈਨਲ ਤੇ ਕ੍ਰਿਪਟੋ ਵੀਡੀਓ ਵੀ ਅਪਲੋਡ ਕਰ ਦਿੱਤੀ ਗਈ ਹੈ ਤੇ ਨਾਲ ਦੇ ਨਾਲ ਹੈਕਰਸ ਦੇ ਵੱਲੋਂ ਇਸ ਚੈਨਲ ਦਾ ਨਾਮ ਵੀ ਬਦਲ ਲਿਆ ਗਿਆ ਹੈ ਜੀ ਆਮ ਇਨਸਾਨ ਤਾਂ ਆਮ ਇਨਸਾਨ ਹੁਣ ਸੁਪਰੀਮ ਕੋਰਟ ਵੀ ਹੈਕਰਸ ਦੇ ਸਵਾਰ ਤੋਂ ਨਹੀਂ ਬਚ ਸਕਿਆ ਹੈ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚੈਨਲ ਦਾ ਨਾਮ ਬਦਲ ਦਿੱਤਾ ਗਿਆ ਹੈ ਸੁਪਰੀਮ ਕੋਰਟ ਦੇ YouTube ਚੈਨਲ ਦਾ ਤੇ ਉਸ ਉੱਤੇ ਇੱਕ ਕ੍ਰਿਪਟੋ ਵੀਡੀਓ ਵੀ ਅਪਲੋਡ ਕਰ ਦਿੱਤੀ ਗਈ ਹੈ ਦੱਸਦੀ ਹੈ ਕਿ ਸੁਪਰੀਮ ਕੋਰਟ ਦਾ ਜਿਹੜਾ YouTube ਚੈਨਲ ਹੈ ਉਹ ਬੇहद ਅਹਿਮ ਹੈ ਕਿਉਂਕਿ YouTube ਚੈਨਲ ਸਪਰੀਮ ਕੋਰਟ ਦਾ ਹੈ ਤੇ ਸੁਪਰੀਮ ਕੋਰਟ ਦੇ ਕੋਲ ਬਿਹਤ ਵੱਡੇ ਫੈਸਲੇ ਨੇ ਜੋ ਵਿਚਾਰ ਅਧਿਨੇ ਪਰ ਐਸੇ ਦੌਰਾਨ ਕੋਰਟ ਦਾ YouTube ਕੋਰਟ ਜਿਹੜਾ ਸੁਪਰੀਮ ਕੋਰਟ ਦਾ YouTube ਚੈਨਲ ਹੈਕ ਹੋਣਾ ਇੱਕ ਬਿਹਤ ਵੱਡੀ ਗੱਲ ਹੈ ਚੈਨਲ ਤੇ ਇੱਕ ਕ੍ਰਿਪਟੋ ਵੀਡੀਓ ਅਪਲੋਡ ਕਰ ਦਿੱਤੀ ਗਈ ਹੈ ਹੈਕਰਸ ਦੇ ਵੱਲੋਂ ਹੈਕਰਸ ਦੇ ਵੱਲੋਂ ਸੁਪਰੀਮ ਕੋਰਟ ਦੇ YouTube ਚੈਨਲ ਦਾ ਨਾਮ ਤੱਕ ਬਦਲ ਦਿੱਤਾ ਗਿਆ ਹੈ ਦਰਸਲ ਤੁਹਾਨੂੰ ਦੱਸਦੀ ਸਾਰੀ ਜਾਣਕਾਰੀ ਕਿ ਇਹ ਸਥਿਤੀ ਵਿੱਚ ਜੇਕਰ ਹੈਕਰ YouTube ਵਰਗੀਆਂ ਹੋਰ ਐਸੇ ਸਾਈਟਾਂ ਤੇ ਹਮਲਾ ਕਰਦੇ ਹਨ ਤਾਂ